ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜ ਚੁੱਕੇ ਹੋ ਇਸ ਸਮੇਂ ਟਾਈਗਰ ਪੰਜਾਬ ਨਿਊਜ਼ ਅਤੇ ਮੈਂ SATNAM SINGH. ਪਿਆਰੇ ਦਰਸ਼ਕੋ, ਹੁਣੇ ਹੁਣੇ ਮੈਨੂੰ ਕਿਸੇ ਆਪਣੇ ਮਿੱਤਰ ਪਿਆਰੇ ਨੇ ਇੱਕ ਵੀਡੀਓ ਪਾਈ ਅਤੇ ਕਿਹਾ ਕਿ ਤੁਸੀਂ ਪੱਤਰਕਾਰ ਹੋ, ਆਪਣੀ ਭਾਸ਼ਾ ਦੇ ਵਿੱਚ ਇਸ ਬਾਰੇ ਕੁਛ ਲਿਖੋ ਅਤੇ ਦੱਸੋ ਦੁਨੀਆ ਨੂੰ। ਦੇਖੋ ਜੀ, ਜਦੋਂ ਮੈਂ ਉਹ ਵੀਡੀਓ ਨੂੰ ਚਲਾਇਆ, ਮੈਨੂੰ ਲੱਗਦਾ ਹੈ ਵੀ ਉਹ ਮੈਂ ਦੇਖ ਕੇ ਤੇ ਮੇਰੇ ਦੱਸਣ ਵਾਲੀ ਤਾਂ ਹੈ ਨਹੀਂ ਗੀ ਸਕਰੀਨ ਤੇ, ਮੈਂ ਉਹਨੂੰ ਕੀ ਦੱਸਾਂ। ਪਰ ਫਿਰ ਵੀ ਜਿੰਨਾ ਚਿਰ ਮਾੜਾ ਜਿਹਾ ਕੋਈ ਗੱਲ ਨੂੰ ਆਪਾਂ ਹਿਲਾਵਾਂਗੇ ਨਹੀਂ, ਉਹਦੇ ਵਿੱਚ ਕਿਸੇ ਨੂੰ ਕੋਈ ਪਤਾ ਨਹੀਂ ਲੱਗਣਾ ਵੀ ਇਹ ਕੀ ਵਿਸ਼ਾ ਕੀ ਹੈ ਜੀ। ਦੋਸਤੋ, ਪਹਿਲੀ ਗੱਲ ਤਾਂ ਇਹ ਹੈ ਵੀ ਇਸ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਕਹਿੰਦਾ ਵੀ ਨਾ ਤਾਂ ਕੋਈ ਲੱਖ ਲਾਹਨਤ ਰਹਿ ਗਈ ਹੈ ਇਸ ਲੜਕੀ ਦੇ ਪਿਤਾ ਲਈ, ਤੇ ਨਾ ਇਹਦੀ ਕੋਈ ਸਜ਼ਾ ਹੀ ਹੈ ਨਾ ਇਹ ਫਿਰ ਕਿ ਇਹਦੇ ਤੇ ਜਿਹੜੀ ਵੀ ਕਾਰਵਾਈ ਹੋਣੀ ਚਾਹੀਦੀ ਆ, ਉਹ ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਆਪ ਦੱਸਣਾ ਹੈ ਵੀ ਉਹ ਕੀ ਕਾਰਵਾਈ ਹੋਣੀ ਚਾਹੀਦੀ ਤੇ ਕਿਉਂ ਹੋਣੀ ਚਾਹੀਦੀ ਆ। ਦੱਸਿਆ ਜਾਂਦਾ ਹੈ ਕਿ ਵੀ ਇੱਕ ਬਿਹਾਰ ਏਰੀਏ ਦੀ ਜਿਹੜੀ ਇਹ ਵੀਡੀਓ ਆ, ਇਹਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਇੱਕ ਪਿਤਾ ਜਿਹੜਾ ਉਹ ਆਪਣੀ ਲੜਕੀ ਨਾਲ, ਪੁੱਤਰੀ ਨਾਲ ਜਬਰ ਜਨਾਹ ਕਰ ਰਿਹਾ ਜੀ। ਕਈ ਵਾਰ ਉਹ ਥਾਣੇ ਦਰਬਾਰ ਗਈ, ਕਿਤੇ ਵੀ ਕਿਸੇ ਨੇ ਉਹਦੀ ਕੋਈ ਬਾਂਹ ਨਹੀਂ ਫੜੀ। ਸਾਡਾ ਹਿੰਦੁਸਤਾਨ ਸਬੂਤ ਮੰਗਦਾ ਹੈ ਤੇ ਜਦੋਂ ਨੂੰ ਅਗਲਾ ਸਬੂਤ ਲਿਜਾ ਕੇ, ਸਬੂਤ ਦੇ ਕੇ ਕਾਰਵਾਈ ਕਰਾਉਂਦਾ, ਜਦੋਂ ਨੂੰ ਇਨਸਾਫ ਮਿਲਣਾ, ਉਦੋਂ ਨੂੰ ਇਸ ਦੁਨੀਆ ਤੋਂ ਉਹ ਇਨਸਾਨ ਹੀ ਤੁਰ ਜਾਂਦਾ ਹੈ, ਕਿਉਂਕਿ ਕਾਨੂੰਨ ਹੀ ਇੰਨੇ ਸਾਡੇ ਇਹੋ ਜਿਹੇ ਹੋ ਚੁੱਕੇ ਆ ਵੀ ਮਰਨ ਤੋਂ ਬਾਅਦ ਹੀ ਮਗਰੋਂ ਸਾਡੀ ਅਕਲ ਆਉਂਦੀ ਆ, ਮਰਨ ਤੋਂ ਬਾਅਦ ਹੀ ਸਾਡਾ ਮਤਲਬ ਕਾਨੂੰਨ ਦਾ ਇਨਸਾਫ ਮਿਲਦਾ ਹੈ, ਮਰਨ ਤੋਂ ਬਾਅਦ ਹੀ ਸਾਨੂੰ ਹਿੰਦੁਸਤਾਨੀਆਂ ਨੂੰ ਲੋਕ ਯਾਦ ਕਰਦੇ ਆ। ਇਸ ਕਰਕੇ ਜਿਹੜੀ ਉਹ ਵੀਡੀਓ ਆ ਨਾ, ਉਹ ਬਹੁਤ ਜਗ੍ਹਾ ਤੇ ਪੁਲਿਸ ਕੋਲੇ ਵੀ ਲੈ ਕੇ ਗਏ, ਪਰ ਉਹਨਾਂ ਨੇ ਕਿਹਾ, ਸ਼ਿਕਾਇਤ ਕੀਤੀ, ਪਰ ਉਹ ਸਬੂਤਾਂ ਤੋਂ ਬਿਨਾਂ ਜਿਹੜਾ ਕਾਨੂੰਨੀ ਪ੍ਰਕਿਰਿਆ ਸੀ, ਉਹ ਲਾਗੂ ਨਹੀਂ ਹੋਈ ਲੜਕੀ ਤੇ। ਅਖੀਰ ਆਪਣੇ ਆਪ ਉਹਨੂੰ ਆਪਣੀ ਬਦਨਾਮੀ, ਜੇ ਕੋਈ ਐਸਾ ਵੈਸਾ ਹੁੰਦਾ ਹੋਵੇ ਵੀ ਕਹਿੰਦਾ ਬਦਨਾਮੀ ਤੋਂ ਡਰਦਾ ਇਹ ਵੀਡੀਓ ਬਣਾਉਂਦਾ ਹੀ ਨਾ। ਪਰ ਇੱਥੇ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਉਸ ਲੜਕੀ ਦਾ ਅਜੇ ਵੀ ਸਨਮਾਨਿਤ ਹੋਣਾ ਚਾਹੀਦਾ, ਇੰਨੀ ਫੁੱਲ ਸਿਕਿਉਰਿਟੀ ਦੇ ਕੇ ਉਹਨੂੰ ਇਹੋ ਜਿਹੇ ਅਹੁਦੇ ਤੇ ਕਰਨਾ ਚਾਹੀਦਾ ਹੈ ਜਿਹਨੇ ਇਹ ਕਮਾਲ ਕੀਤਾ ਆਪਣੇ ਪਿਤਾ ਦੇ ਖਿਲਾਫ ਹੀ, ਕਿਉਂਕਿ ਇਹ ਲੋਕਾਂ ਨੂੰ ਕਿਹਾ, ਕਿਸੇ ਨੇ ਮੰਨਿਆ ਨਹੀਂ। ਉਹਨੇ ਫਿਰ ਕੀ ਕੀਤਾ, ਚੱਲਦੀ ਕਹਾਣੀ, ਜ਼ਿਆਦਾ ਟਾਈਮ ਨਾ ਲਈਏ ਆਪਾਂ, ਟੇਢੀ ਹੁੰਦੀ ਆ, ਵੀ ਉਹ ਪਿਤਾ ਜਿਹੜਾ ਉਹਨੇ ਆਪਣੀ ਲੜਕੀ ਦੇ ਨਾਲ ਜਬਰ ਜਨਾਹ ਕੀਤਾ ਵਾਰ-ਵਾਰ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਕਈ ਵਾਰ। ਅੱਛਾ, ਹੁਣ ਉਹਦਾ ਜਿਹੜਾ ਭਾਂਡਾ ਸੀ ਉਹ ਫੁੱਟ ਚੁੱਕਿਆ। ਦੂਜੀ ਗੱਲ ਤਾਂ ਇਹ ਹੈ ਵੀ ਕੋਈ ਕਾਨੂੰਨ ਇਹੋ ਜਿਹਾ ਤਾਂ ਇਹਨਾਂ ਨੇ ਬਣਾਇਆ ਹੀ ਨਹੀਂ ਵੀ ਇੰਨੀ ਗੰਦੀ ਘਿਨਾਉਣੀ ਹਰਕਤ ਕੀਤੀ ਹੋਵੇ ਤੇ ਉਹਦੇ ਤੇ ਕਾਨੂੰਨ ਦੀ ਧਾਰਾ ਕਿੱਥੋਂ ਲੱਭੀਏ? ਧਾਰਾ ਤਾਂ ਬਣਾਈ ਨਹੀਂ। ਧਾਰਾ ਤਾਂ ਬਣਾਤੀਆਂ ਮੋਟਰਸਾਈਕਲ ਚੋਰਾਂ ਵਾਲੀ, ਧਾਰਾ ਤਾਂ ਬਣਾਤੀਆਂ ਵੀ ਆਪਣਾ ਮਾਪਿਆਂ ਦੀ ਸਹਿਮਤੀ ਤੋਂ ਬਿਨਾਂ ਲੜਕੀ ਲੜਕਾ ਵਿਆਹ ਕਰਾ ਸਕਦੇ ਆ। ਧਾਰਾਂ ਤਾਂ ਬਣਾ ਦਿੱਤੀਆਂ ਜੀ ਐਰ ਗੈਰ, ਜੇ ਮੈਂ ਗਿਣਨ ਲੱਗ ਜਾਂ, ਹੁਣ ਸਕਰੀਨ ਦਾ ਮਸਲਾ ਹੈ। ਤੇ ਸਾਡੇ ਕੋਲੇ ਤਾਂ ਇੰਡੀਆ 'ਚ ਧਾਰਾ ਹੀ ਨਹੀਂ ਬਣਾਈ ਗਈ ਕਿਸੇ ਨੇ ਵੀ ਕਿਸੇ ਤਰ੍ਹਾਂ ਦੀ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਆਪਣੇ ਮੁਤਾਬਕ ਹੀ ਇਹ ਦੱਸੋ ਵੀ ਇਹਦੇ ਤੇ ਧਾਰਾ ਕਿਹੜੀ ਲੱਗਣੀ ਚਾਹੀਦੀ, ਕੀ ਕਾਰਵਾਈ ਹੋਣੀ ਚਾਹੀਦੀ। ਇਹ ਦਰਿੰਦਾ ਐਸਾ ਜਿਹੜਾ ਪਿਤਾ ਹੈ ਨਾ ਲੜਕੀ ਦਾ, ਕਿ ਇਹਨੇ ਆਪਦੀ ਰੰਨ ਬਣਾ ਕੇ ਉਹਨੂੰ ਇੰਨਾ ਚਿਰ ਇਸ ਤਰ੍ਹਾਂ ਗੰਦੇ ਤੌਰ ਤੇ ਇਸਤੇਮਾਲ ਕੀਤਾ, ਜਿਹਨੂੰ ਅੱਜ ਆਪਣੇ ਸ਼ਰਮ ਤੋਂ ਬੁਰਕਾ ਲਾਹ ਕੇ ਲੋਕਾਂ 'ਚ ਆਣ ਕੇ ਇਨਸਾਫ ਲੈਣ ਦੀ ਗੱਲ ਜਿਹੜੀ ਉਹ ਮੀਡੀਆ ਰਾਹੀਂ ਮੰਗੀ ਗਈ ਆ, ਕਿਉਂਕਿ ਪ੍ਰਸ਼ਾਸਨ ਨੇ ਉਹਨੂੰ ਬਿਲਕੁਲ ਨਿਆਂ ਨਹੀਂ ਦੇਣਾ, ਉਹਨੂੰ ਅੱਕ ਕੇ ਇਹ ਜਿਹੜਾ ਸੀਗਾ ਮੀਡੀਆ ਸੀ, ਉਹਦਾ ਸਹਾਰਾ ਲੈਣਾ ਪਿਆ। ਹੁਣ ਮੀਡੀਆ ਜਿਹੜਾ, ਮੀਡੀਆ ਕੀ ਕਰ ਸਕਦਾ? ਮੀਡੀਆ ਤਾਂ ਇੱਕ ਗੱਲ ਨੂੰ ਅੱਗੇ ਲਿਜਾ ਸਕਦਾ ਹੈ। ਦੂਸਰੇ ਪਾਸੇ ਜਿਹੜੇ ਜੇ ਲੋਕ ਰਾਜ ਆ ਤਾਂ ਫਿਰ ਲੋਕ ਰਾਜ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਕਮੈਂਟ ਕਰਕੇ ਦੱਸਣਾ ਚਾਹੀਦਾ ਵੀ ਇਸ ਜਿਹੜਾ ਇਹ ਗੁੰਡਾ ਪਿਤਾ ਹੈ, ਪਿਓ ਧੀ ਦੇ ਰਿਸ਼ਤੇ ਜਿਹਨੇ ਤਾਰ-ਤਾਰ ਕੀਤੇ ਆ। ਚਲੋ ਮੈਂ ਨਾਂ ਲੈ ਕੇ ਨਹੀਂ ਚਾਹੁੰਦਾ, ਕਈ ਧਰਮਾਂ ਦੇ ਵਿੱਚ ਵੀ ਇਹਨਾਂ ਚੀਜ਼ਾਂ ਦੀ ਆਜ਼ਾਦੀ ਦਿੱਤੀ ਆ, ਪਰ ਸਾਡੇ ਅੱਜ ਤੱਕ ਇਹੋ ਜਿਹੀ ਕੋਈ ਘਟਨਾ ਨਹੀਂ ਵਾਪਰੀ। ਤੇ ਇਸ ਕਰਕੇ ਤੁਸੀਂ ਹੁਣ ਦੱਸਣਾ ਹੈ ਵੀ ਕਾਨੂੰਨ ਤਾਂ ਇਹੋ ਜਿਹੀ ਕੋਈ ਨਹੀਂ ਬਣਿਆ ਜੀ ਇਹੋ ਜਿਹੇ ਬੰਦੇ ਦੀ, ਪਰ ਹੁਣ ਤੁਸੀਂ ਦੱਸਣਾ ਹੈ ਵੀ ਇਹਨੂੰ ਸਜ਼ਾ ਕੀ ਹੋਣੀ ਚਾਹੀਦੀ ਆ। ਬਾਕੀ ਜਿਹੜੀ ਇਹ ਤੁਸੀਂ ਵੀਡੀਓ ਦੇਖੋ ਵੀ ਕੁੜੀ ਨੇ ਕਿਸ ਢੰਗ ਨਾਲ ਆਪੇ ਕੈਮਰਾ ਲਾਇਆ, ਆਪੇ ਉਹਦੀ ਵੀਡੀਓ ਬਣਾਈ ਤੇ ਆਪੇ ਹੀ ਜਿਹੜੀ ਉਹ ਜਨਤਕ ਹੋ ਕੇ ਤੇ ਜਲੀਲ ਹੋਈ। ਤੇ ਪਰ ਹੁਣ ਜਿਹੜਾ ਇੰਨਾ ਕੁਝ ਕਰਨ ਦੇ ਬਾਵਜੂਦ ਜਿਹੜਾ ਅਜੇ ਵੀ ਲੜਕੀ ਨੂੰ ਪਬਲਿਕ ਨੇ ਇਨਸਾਫ ਨਾ ਦਿੱਤਾ, ਤਾਂ ਫਿਰ ਯਾਰ ਉਹ ਇਹ ਹਿੰਦੁਸਤਾਨ ਥੋੜ੍ਹਾ। ਫਿਰ ਅਸੀਂ ਤਾਂ ਇਹੋ ਹੀ ਹੱਥ ਬੰਨ੍ਹਾਂਗੇ ਵੀ ਜਿਹੜੇ ਸਾਡੇ ਹੈਗੇ ਨਾ ਗੁਰੂ ਗੋਬਿੰਦ ਸਿੰਘ ਦੇ ਸਿੰਘ ਨੀਲੀਆਂ ਕਲਗੀਆਂ ਵਾਲੇ, ਕਾਨੂੰਨੀ ਵਿਵਸਥਾ 8 ਦਿਨ ਇਹਨਾਂ ਨੂੰ ਦੇ ਕੇ ਦੇਖੋ, ਨਾ ਚਿੱਟਾ ਵਿਕੇਗਾ, ਨਾ ਨਸ਼ਾ ਵਿਕੇਗਾ, ਨਾ ਬਲਾਤਕਾਰੀ ਲੱਭਣਗੇ, ਨਾ ਧੀਆਂ ਦਾ ਬਲਾਤਕਾਰ ਵਾਲੇ ਮਿਲਣਗੇ। ਸੋ ਜਿੰਨਾ ਚਿਰ ਇਹਨਾਂ ਦੇ ਹੱਥ 'ਚ ਪਬਲਿਕ ਰਹੂਗੀ ਨਾ ਸਿਆਸੀ ਲੋਕਾਂ ਦੇ, ਓਨਾ ਚਿਰ ਇਹ ਧੀਆਂ ਦੇ ਖਸਮ, ਬਲਾਤਕਾਰ, ਇਹ ਸਭ ਕੁਝ ਬਣਦਾ ਰਹਿਣਾ ਹੈ। ਇਹ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਇਹਦੇ ਤੇ ਕਾਰਵਾਈ ਤੇ ਕਾਨੂੰਨ ਕਿਹੜਾ ਬਣਦਾ ਹੈ ਜੀ। ਜੇ ਕੋਈ ਗਲਤ ਫਲਤ ਬੋਲਿਆ ਗਿਆ ਹੋਵੇ ਮੇਰੇ ਵੱਲੋਂ, ਮੈਂ ਮਾਫੀ ਚਾਹੁੰਦਾ, ਪਰ ਇਹ ਜ਼ਰੂਰ ਦੱਸਣਾ ਹੈ ਵੀ ਅਜੇ ਤੱਕ ਕਾਨੂੰਨ 'ਚ ਨਹੀਂ ਆਇਆ। ਜੇ ਕਾਨੂੰਨ ਚਾਹੀਦਾ ਤੇ ਇਹਦੇ ਤੇ ਕੀ ਚਾਹੀਦਾ? ਪਬਲਿਕ ਦਾ ਬਣਾਇਆ ਕਾਨੂੰਨ ਚਾਹੀਦਾ ਜਾਂ ਪ੍ਰਸ਼ਾਸਨ ਦਾ ਬਣਾਇਆ ਕਾਨੂੰਨ ਚਾਹੀਦਾ ਜਾਂ ਇਹਨਾਂ ਲੀਡਰਾਂ ਦਾ ਕਾਨੂੰਨ ਬਣਾਇਆ ਜਿਹੜਾ ਉਹਦੇ ਤੇ ਲਾਗੂ ਹੋਣਾ ਚਾਹੀਦਾ? ਜਿਹੜੇ ਲੀਡਰਾਂ ਦਾ ਕਾਨੂੰਨ ਆ, ਉਹ ਤਾਂ ਆਪਾਂ ਦੇਖ ਹੀ ਰਹੇ ਵੀ ਉਹਦੇ ਵਿੱਚ ਕੀ ਹੁੰਦਾ ਪਿਆ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।